ਨਵੇਂ ਪ੍ਰਧਾਨ ਮੰਤਰੀ ਮਾਰਕ ਕਰਨੇ ਅਤੇ ਇਮੀਗ੍ਰੇਸ਼ਨ ਮੰਤਰੀ ਰੋਸ਼ੇਲ ਬੈਂਦਿਆਨ ਨੇ ਧਮਾਕੇਦਾਰ ਐਲਾਨ ਕੀਤੇ ਹਨ, ਜੋ ਪੰਜਾਬੀ ਭਾਰਤੀਆਂ ਲਈ ਬਹੁਤ ਮਹੱਤਵਪੂਰਨ ਹਨ। ਪਹਿਲਾ ਮਹੱਤਵਪੂਰਨ ਐਲਾਨ LMIA, Labour Market Impact Assessment, ਨਾਲ ਜੁੜਿਆ ਹੈ। ਪਿਛਲੇ ਸਮੇਂ ਵਿੱਚ ਕੈਨੇਡਾ ਵਿੱਚ LMIA ਨਾਲ ਜੁੜੀਆਂ ਬੇਨਿਯਮੀਆਂ ਅਤੇ ਫਰਾਡ ਦੇ ਕੇਸ ਬਹੁਤ ਵੱਧ ਗਏ ਸਨ। ਨਵੀਂ ਸਰਕਾਰ ਨੇ ਇਸ ਉੱਤੇ ਸਖਤੀ ਕਰਦਿਆਂ LMIA ਰਾਹੀਂ ਮਿਲਣ ਵਾਲੇ 50 ਪੁਆਇੰਟਾਂ ਨੂੰ ਹਟਾ ਦਿੱਤਾ ਹੈ। ਇਸ ਦਾ ਅਰਥ ਇਹ ਹੈ ਕਿ ਹੁਣ ਜਿਹੜੇ ਵੀ ਵਿਦਿਆਰਥੀ ਜਾਂ ਟੂਰਿਸਟ ਵੀਜ਼ਾ ਉੱਤੇ ਆਏ ਲੋਕ LMIA ਲੈਣਗੇ, ਉਹਨਾਂ ਨੂੰ PR ਦੀ ਪ੍ਰਕਿਰਿਆ ਵਿੱਚ ਇਹ ਵਾਧੂ ਪੁਆਇੰਟ ਨਹੀਂ ਮਿਲਣਗੇ। ਇਹ ਫੈਸਲਾ ਉਹਨਾਂ ਵਿਦਿਆਰਥੀਆਂ ਲਈ ਚੁਣੌਤੀਪੂਰਨ ਹੋ ਸਕਦਾ ਹੈ ਜੋ LMIA ਨਹੀਂ ਲੈ ਸਕਦੇ ਅਤੇ PR ਦੀ ਉਮੀਦ ਰੱਖਦੇ ਹਨ। ਦੂਜਾ ਵੱਡਾ ਐਲਾਨ ਕੰਸਟਰਕਸ਼ਨ ਵਰਕਰਾਂ ਨੂੰ ਲੈ ਕੇ ਹੈ। ਕੈਨੇਡਾ ਵਿੱਚ ਕੰਸਟਰਕਸ਼ਨ ਖੇਤਰ ਵਿੱਚ ਕੰਮ ਕਰ ਰਹੇ ਭਾਰਤੀਆਂ ਲਈ ਇਹ ਖਬਰ ਬਹੁਤ ਜ਼ਰੂਰੀ ਹੈ। ਨਵੀਂ ਇਮੀਗ੍ਰੇਸ਼ਨ ਮੰਤਰੀ ਨੇ ਐਲਾਨ ਕੀਤਾ ਹੈ ਕਿ 6000 ਤੋਂ ਵੱਧ ਅਸਥਾਈ ਵਰਕਰਸ ਨੂੰ ਸਿੱਧਾ ਸਥਾਈ ਨਿਵਾਸ PR ਦਿੱਤਾ ਜਾਵੇਗਾ। ਇਹ ਉਹਨਾਂ ਲੋਕਾਂ ਲਈ ਵੱਡੀ ਰਾਹਤ ਹੈ ਜੋ ਪਿਛਲੇ ਸਮੇਂ ਵਿੱਚ ਆਪਣੇ ਸਟੇਟਸ ਦੀ ਚਿੰਤਾ ਕਰ ਰਹੇ ਸਨ ਅਤੇ ਜਿਨ੍ਹਾਂ ਦੇ ਵੀਜ਼ੇ ਦੀ ਮਿਆਦ ਖਤਮ ਹੋ ਰਹੀ ਸੀ। ਤੀਜਾ ਵੱਡਾ ਐਲਾਨ ਇਹ ਹੈ ਕਿ 31 ਮਾਰਚ ਤੋਂ ਕੇਅਰ ਹੋਮ ਵਰਕਰਾਂ ਦੀਆਂ ਅਰਜ਼ੀਆਂ ਲੈਣੀ ਸ਼ੁਰੂ ਹੋ ਰਹੀਆਂ ਹਨ। ਇਹ ਅਰਜ਼ੀਆਂ ਕੈਨੇਡਾ ਦੇ ਸਮੇਂ ਅਨੁਸਾਰ ਸਵੇਰੇ 10 ਵਜੇ ਤੋਂ ਲੈਣੀਆਂ ਸ਼ੁਰੂ ਹੋਣਗੀਆਂ। ਪਰ ਧਿਆਨ ਰਹੇ, ਇਹ ਅਰਜ਼ੀਆਂ ਸਿਰਫ ਉਹਨਾਂ ਲੋਕਾਂ ਲਈ ਹਨ ਜੋ ਪਹਿਲਾਂ ਹੀ ਕੈਨੇਡਾ ਵਿੱਚ ਮੌਜੂਦ ਹਨ। ਭਾਰਤ ਜਾਂ ਹੋਰ ਦੇਸ਼ਾਂ ਤੋਂ ਆਉਣ ਵਾਲੇ ਉਮੀਦਵਾਰ ਇਸ ਪ੍ਰਕਿਰਿਆ ਵਿੱਚ ਸ਼ਾਮਲ ਨਹੀਂ ਹੋ ਸਕਣਗੇ। ਪਹਿਲਾਂ ਇਹ ਅਫਵਾਹਾਂ ਫੈਲ ਰਹੀਆਂ ਸਨ ਕਿ ਭਾਰਤ ਤੋਂ 6 ਮਹੀਨੇ ਜਾਂ 1 ਸਾਲ ਦਾ ਤਜਰਬਾ ਰੱਖਣ ਵਾਲੇ ਕੇਅਰ ਹੋਮ ਵਰਕਰ ਵੀ ਅਰਜ਼ੀ ਦੇ ਸਕਣਗੇ, ਪਰ ਹੁਣ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਅਜਿਹਾ ਨਹੀਂ ਹੋਵੇਗਾ। ਇਸ ਤਹਿਤ ਚਾਈਲਡ ਕੇਅਰ ਵਰਕਰ ਅਤੇ ਹੋਮ ਕੇਅਰ ਵਰਕਰ ਦੀਆਂ ਅਰਜ਼ੀਆਂ 31 ਮਾਰਚ ਤੋਂ ਲੈਣੀਆਂ ਸ਼ੁਰੂ ਹੋਣਗੀਆਂ। ਕੈਨੇਡਾ ਦੇ ਐਕਸਪ੍ਰੈਸ ਐਂਟਰੀ ਸਿਸਟਮ 'ਚ 2025 ਵਿੱਚ ਆ ਰਹੀਆਂ ਵੱਡੀਆਂ ਤਬਦੀਲੀਆਂ ਵਿੱਚੋਂ ਕੁਝ ਨਵੇਂ ਪੇਸ਼ੇ ਸ਼ਾਮਲ ਹੋਏ ਨੇ, ਕੁਝ ਹਟਾਏ ਗਏ ਨੇ ਤੇ ਨਵੀਆਂ ਰੈਂਕਿੰਗਾਂ ਨਾਲ ਅਰਜ਼ੀ ਦੇਣ ਵਾਲਿਆਂ ਦੀ ਕਿਸਮਤ ਬਦਲ ਸਕਦੀ ਹੈ। ਸੋਚੋ ਜੇ ਤੁਹਾਨੂੰ ਕੈਨੇਡਾ ਜਾ ਕੇ ਵਸਣ ਦਾ ਸੁਪਨਾ ਹੋਵੇ, ਪਰ ਅਚਾਨਕ ਸਿਸਟਮ ਚੁੱਪਚਾਪ ਤਬਦੀਲ ਹੋ ਜਾਵੇ। ਜੀ ਹਾਂ, 2005 ਦੀ ਸ਼ੁਰੂਆਤ ਨਾਲ ਕੈਨੇਡਾ ਦੀ ਐਕਸਪ੍ਰੈਸ ਐਂਟਰੀ ਪ੍ਰਣਾਲੀ ਵਿੱਚ ਇਤਿਹਾਸਕ ਤਬਦੀਲੀਆਂ ਹੋ ਰਹੀਆਂ ਹਨ। ਇਨ੍ਹਾਂ ਤਬਦੀਲੀਆਂ ਨੇ ਨਾ ਸਿਰਫ ਨਵੇਂ ਰਾਸਤੇ ਖੋਲ੍ਹੇ ਹਨ, ਸਗੋਂ ਕਈਆਂ ਲਈ ਰੁਕਾਵਟਾਂ ਵੀ ਪੈਦਾ ਕਰ ਦਿੱਤੀਆਂ ਨੇ। Immigration, Refugees and Citizenship Canada ਵੱਲੋਂ ਕੀਤੀਆਂ ਤਬਦੀਲੀਆਂ ਅਨੁਸਾਰ ਹੁਣ ਟਰਾਂਸਪੋਰਟ ਵਰਗੇ ਕੈਟੇਗਰੀਆਂ ਨੂੰ ਹਟਾ ਦਿੱਤਾ ਗਿਆ ਹੈ। ਇਹ ਖਬਰ ਉਹਨਾਂ ਲੋਕਾਂ ਲਈ ਠੋਸ ਝਟਕਾ ਹੈ ਜੋ ਟਰੱਕ ਚਲਾਉਣ ਜਾਂ ਟਰਾਂਸਪੋਰਟ ਸੈਕਟਰ 'ਚ ਕੰਮ ਕਰ ਰਹੇ ਸਨ, ਪਰ ਇਹ ਸਥਾਨ ਹੁਣ ਸਿੱਖਿਆ ਵਰਗੇ ਨਵੇਂ ਖੇਤਰ ਨੂੰ ਦੇ ਦਿੱਤਾ ਗਿਆ ਹੈ। ਸਿੱਖਿਆ ਕੈਟੇਗਰੀ ਵਿੱਚ ਹੁਣ ਪੰਜ ਮੁੱਖ ਪੇਸ਼ੇ ਸ਼ਾਮਲ ਹੋਏ ਹਨ। ਇਹਨਾਂ ਵਿੱਚ ਸ਼ਾਮਲ ਹਨ ਬੱਚਿਆਂ ਦੇ ਸਕੂਲਾਂ ਦੇ ਅਸਿਸਟੈਂਟ, ਵਿਸ਼ੇਸ਼ ਜ਼ਰੂਰਤ ਵਾਲਿਆਂ ਲਈ ਸਿੱਖਿਆ ਦਿੰਦੀਆਂ ਸੰਸਥਾਵਾਂ ਦੇ ਇੰਸਟ੍ਰਕਟਰ, ਬਚਪਨ ਦੀ ਸਿੱਖਿਆ ਨਾਲ ਜੁੜੇ ਵਰਕਰ, ਐਲੀਮੈਂਟਰੀ ਤੇ ਸੈਕੰਡਰੀ ਸਕੂਲਾਂ ਦੇ ਅਧਿਆਪਕ। ਇਹ ਉਹਨਾਂ ਅਧਿਆਪਕਾਂ ਲਈ ਵੱਡੀ ਖੁਸ਼ਖਬਰੀ ਹੈ ਜੋ ਪਹਿਲਾਂ CRS score ਘੱਟ ਹੋਣ ਕਰਕੇ ਕਦਮ ਪਿੱਛੇ ਖਿੱਚ ਰਹੇ ਸਨ। ਇਸ ਤੋਂ ਇਲਾਵਾ ਹੈਲਥ ਕੇਅਰ ਕੈਟੇਗਰੀ 'ਚ ਵੀ ਨਵੀਆਂ ਸ਼ਾਮਲਾਤ ਹੋਈਆਂ ਹਨ।
ਪਰ ਇੱਕ ਧਿਆਨਯੋਗ ਗੱਲ ਹੈ ਕਿ STEM ਖੇਤਰ, ਜਿਸ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਥਸ ਆਉਂਦੇ ਹਨ, ਹੁਣ ਪਿਛਲੇ ਪੱਧਰ ਤੇ ਚਲੇ ਗਏ ਹਨ। ਕਈ IT ਜੌਬਾਂ ਨੂੰ ਅਹੰਕਾਰ ਨਾਲ ਹਟਾ ਦਿੱਤਾ ਗਿਆ ਹੈ। ਇਸ ਦਾ ਮਤਲਬ ਇਹ ਹੋਇਆ ਕਿ ਸਾਫਟਵੇਅਰ ਡਿਵੈਲਪਰ, ਵੈਬ ਡਿਜ਼ਾਈਨਰ ਜਾਂ ਕੋਡਰ ਹੁਣ ਆਸਾਨੀ ਨਾਲ ਐਂਟਰੀ ਨਹੀਂ ਲੈ ਸਕਣਗੇ। ਉਲਟ ਇਸ ਦੇ ਟ੍ਰੇਡਸ ਖੇਤਰ ਨੂੰ ਵਧੀਆ ਤਰੀਕੇ ਨਾਲ ਵਧਾਇਆ ਗਿਆ ਹੈ। ਹੁਣ ਕੰਸਟਰਕਸ਼ਨ, ਇਨਫਰਾਸਟ੍ਰਕਚਰ ਤੇ ਹੋਰ ਮੈਦਾਨਾਂ 'ਚ ਕੰਮ ਕਰਨ ਵਾਲਿਆਂ ਲਈ ਉਮੀਦ ਦੀ ਕਿਰਨ ਬਣੀ ਹੈ। ਇਲੈਕਟ੍ਰੀਸ਼ੀਅਨ, ਇੰਸਟਾਲਰ, ਮਕਾਨ ਬਣਾਉਣ ਵਾਲੇ ਵਰਗੇ ਪੇਸ਼ੇ ਹੁਣ ਟੌਪ ਪ੍ਰਾਇਓਰਟੀ 'ਚ ਆ ਗਏ ਹਨ। ਐਗਰੀਕਲਚਰ ਅਤੇ ਐਗਰੀ ਫੂਡ ਕੈਟਾਗਰੀ 'ਚ ਵੀ ਥੋੜ੍ਹੀ ਬਦਲਾਅ ਆਈ ਹੈ। ਨਵੇਂ ਪੇਸ਼ੇ ਜਿਵੇਂ ਕਿ ਫਾਰਮ ਸੁਪਰਵਾਈਜ਼ਰ ਜਾਂ ਲੈਂਡਸਕੇਪਿੰਗ ਦੇ ਸੁਪਰਵਾਈਜ਼ਰ ਵੀ ਹੁਣ ਇਸ 'ਚ ਸ਼ਾਮਲ ਹੋ ਗਏ ਹਨ। ਹੁਣ ਗੱਲ ਕਰੀਏ ਰੈਂਕਿੰਗ ਦੀ। ਸਭ ਤੋਂ ਉੱਚੀ ਰੈਂਕ ਵਿੱਚ ਹੈ ਫ੍ਰੈਂਚ ਭਾਸ਼ਾ ਵਾਲੇ ਉਮੀਦਵਾਰ। ਦੂਜੇ ਪਾਇਦਾਨ ਤੇ ਹਨ ਹੈਲਥ ਕੇਅਰ ਤੇ ਸੋਸ਼ਲ ਸਰਵਿਸ ਵਾਲੇ, ਤੀਜੇ ਤੇ ਟ੍ਰੇਡਸ ਤੇ ਚੌਥੇ ਪਾਇਦਾਨ ਤੇ ਅਧਿਆਪਕ। ਐਗਰੀਕਲਚਰ ਅਤੇ STEM ਹੁਣ ਹੇਠਾਂ ਚਲੇ ਗਏ ਹਨ। ਜੇ ਤੁਸੀਂ ਅਰਜ਼ੀ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਵਿਦੇਸ਼ੀ ਡਿਗਰੀ ਇਵੈਲੂਏਟ ਕਰਵਾਉਣੀ ਹੋਵੇਗੀ। ਆਈਲਟਸ ਜਾਂ ਸੈਲਪਿਪ ਵਰਗੇ ਟੈਸਟ ਦੇ ਕੇ ਭਾਸ਼ਾ ਕਾਬਲੀਅਤ ਸਾਬਤ ਕਰਨੀ ਹੋਵੇਗੀ। ਘੱਟੋ-ਘੱਟ 1 ਸਾਲ ਦਾ ਤਜਰਬਾ ਲਾਜ਼ਮੀ ਹੈ, ਪਰ ਜੇ 3 ਸਾਲ ਜਾਂ ਉਸ ਤੋਂ ਵੱਧ ਹੋਵੇ ਤਾਂ ਹੋਰ ਪੁਆਇੰਟ ਮਿਲਦੇ ਹਨ। ਅਜੇ ਵੀ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਜੌਬ ਆਫਰ ਹੋਵੇ, ਪਰ ਜੇ ਹੋਵੇ ਤਾਂ ਤੁਹਾਡੀ ਆਸਾਨੀ ਵੱਧ ਜਾਂਦੀ ਹੈ। ਪਿਛਲੇ ਕੁਝ ਸਾਲਾਂ 'ਚ ਕੈਨੇਡਾ ਸੈਰ ਸਪਾਟੇ ਜਾਂ ਪਰਿਵਾਰ ਨੂੰ ਮਿਲਣ ਵਾਲੇ ਲੋਕਾਂ ਲਈ ਸਭ ਤੋਂ ਪਸੰਦੀਦਾ ਦੇਸ਼ ਬਣਿਆ ਹੋਇਆ ਹੈ। 2022 ਅਤੇ 2023 ਦੇ ਦੌਰਾਨ ਲੱਖਾਂ ਭਾਰਤੀ, ਖਾਸ ਕਰਕੇ ਪੰਜਾਬੀ ਨਾਗਰਿਕਾਂ ਨੂੰ ਕੈਨੇਡਾ ਵੱਲੋਂ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਜਾਰੀ ਕੀਤੇ ਗਏ। ਇਹ ਗਿਣਤੀ ਤਕਰੀਬਨ 15 ਤੋਂ 16 ਲੱਖ ਦੇ ਕਰੀਬ ਸੀ। ਇਹੋ ਜਿਹੀ ਸਥਿਤੀ ਨੇ ਕੈਨੇਡਾ ਵਿੱਚ ਪੰਜਾਬੀਆਂ ਦੀ ਵਧ ਰਹੀ ਹਾਜ਼ਰੀ ਨੂੰ ਦਰਸਾਇਆ। ਪਰ 2023 ਦੇ ਅਖੀਰ ਤੋਂ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਟੂਰਿਸਟ ਵੀਜ਼ਿਆਂ ਨੂੰ ਲੈ ਕੇ ਨਵੇਂ ਨਿਯਮ ਲਾਗੂ ਕੀਤੇ ਗਏ ਹਨ। ਹੁਣ ਜਿਹੜੇ ਲੋਕ ਸਿਰਫ ਹੋਟਲ ਬੁਕਿੰਗ ਦੇ ਆਧਾਰ ਤੇ ਵੀਜ਼ਾ ਲਗਵਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਦੀ ਫਾਈਲਾਂ ਨੂੰ ਵਧੇਰੇ ਗੰਭੀਰਤਾ ਨਾਲ ਜਾਂਚਿਆ ਜਾ ਰਿਹਾ ਹੈ। ਇਸ ਕਾਰਨ ਰਿਫਿਊਜ਼ਲ ਦੀ ਦਰ 50% ਤੋਂ ਵੀ ਉੱਤੇ ਚਲੀ ਗਈ ਹੈ। ਇਸ ਦੇ ਉਲਟ ਜਿਨ੍ਹਾਂ ਲੋਕਾਂ ਦੇ ਕੈਨੇਡਾ ਵਿੱਚ ਨਜ਼ਦੀਕੀ ਰਿਸ਼ਤੇਦਾਰ ਹਨ, ਜਿਵੇਂ ਕਿ ਭੈਣ, ਭਰਾ ਜਾਂ ਹੋਰ ਪਰਿਵਾਰਕ ਮੈਂਬਰ, ਉਹਨਾਂ ਨੂੰ ਵੀਜ਼ਾ ਮਿਲਣ ਦੇ ਚਾਂਸ ਕਾਫੀ ਵਧੇਰੇ ਹਨ। ਇਹਨਾਂ ਕੇਸਾਂ ਵਿੱਚ ਅਕਸਰ 10 ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਵੀ ਦਿੱਤਾ ਜਾ ਰਿਹਾ ਹੈ। ਇਹ ਨਤੀਜੇ ਸਾਬਤ ਕਰਦੇ ਹਨ ਕਿ ਪਰਿਵਾਰਕ ਸਪੋਰਟ ਵਾਲੇ ਕੇਸ ਹੋਰਾਂ ਨਾਲੋਂ ਜ਼ਿਆਦਾ ਮਜ਼ਬੂਤ ਮੰਨੇ ਜਾਂਦੇ ਹਨ। ਇਸ ਤੋਂ ਇਲਾਵਾ ਜਿਹੜੇ ਨਾਗਰਿਕ ਆਪਣੇ ਮਾਤਾ-ਪਿਤਾ ਜਾਂ ਸਸੁਰ ਸੱਸ ਨੂੰ ਬੁਲਾਉਣਾ ਚਾਹੁੰਦੇ ਹਨ, ਉਹਨਾਂ ਲਈ ਕੈਨੇਡਾ ਨੇ ਸੁਪਰ ਵੀਜ਼ਾ ਸਕੀਮ ਨੂੰ ਹੋਰ ਬਿਹਤਰ ਬਣਾਇਆ ਹੈ। ਹੁਣ ਇਹ ਵੀਜ਼ਾ 5 ਸਾਲਾਂ ਲਈ ਦਿੱਤਾ ਜਾ ਰਿਹਾ ਹੈ ਅਤੇ ਇਸ ਨੂੰ 2 ਸਾਲ ਹੋਰ ਵਧਾਇਆ ਵੀ ਜਾ ਸਕਦਾ ਹੈ। ਇਹਨਾਂ ਲੋਕਾਂ ਲਈ ਵੀ ਇਹ ਆਸਾਨੀ ਰਹੀ ਹੈ ਕਿ ਇੰਸ਼ੋਰੈਂਸ ਭਾਰਤ ਤੋਂ ਹੀ ਕਰਵਾ ਕੇ ਕੈਨੇਡਾ ਜਾ ਸਕਦੇ ਹਨ। ਪਿਛਲੇ ਸਮੇਂ ਵਿੱਚ ਕਿਹਾ ਗਿਆ ਸੀ ਕਿ ਟੂਰਿਸਟ ਵੀਜ਼ਾ ਸਿਰਫ ਟਰੈਵਲ ਆਈਟਨਰੀ ਦੇ ਆਧਾਰ ਤੇ ਮਿਲੇਗਾ, ਜੋ ਕਿ 2 ਤੋਂ 6 ਮਹੀਨੇ ਦੀ ਮਿਆਦ ਦਾ ਹੋਵੇਗਾ। ਪਰ ਹੁਣ ਵੀ ਕਈ ਕੇਸਾਂ ਵਿੱਚ 10 ਸਾਲ ਦੇ ਮਲਟੀਪਲ ਵੀਜ਼ੇ ਜਾਰੀ ਹੋ ਰਹੇ ਹਨ, ਜਿਸ ਨਾਲ ਇਹ ਸਪਸ਼ਟ ਹੁੰਦਾ ਹੈ ਕਿ ਹਰੇਕ ਅਰਜ਼ੀ ਨੂੰ ਉਸ ਦੇ ਵਿਅਕਤੀਗਤ ਹਾਲਾਤਾਂ ਦੇ ਆਧਾਰ ਤੇ ਵੇਖਿਆ ਜਾਂਦਾ ਹੈ।
ਅਲਬਰਟਾ ਪ੍ਰੋਵਿੰਸ ਵੱਲੋਂ ਇੱਕ ਹਿਲਾ ਦੇਣ ਵਾਲਾ ਐਲਾਨ ਕੀਤਾ ਗਿਆ ਹੈ, ਜਿਸ ਨੇ ਪੰਜਾਬੀ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਰੀ ਲਗਾਉਣ ਦਾ ਰਾਹ ਸਾਫ਼ ਕਰ ਦਿੱਤਾ ਹੈ। ਪਹਿਲਾਂ ਆਈਲੈਟਸ ਦੀ ਸ਼ਰਤ ਨੂੰ ਇੱਕ ਦੀਵਾਰ ਸਮਝਿਆ ਜਾਂਦਾ ਸੀ, ਜਿਸ ਨਾਲ ਹਜ਼ਾਰਾਂ ਵਿਦਿਆਰਥੀਆਂ ਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਜਾਂਦੀਆਂ ਸਨ। ਪਰ ਹੁਣ ਅਲਬਰਟਾ ਸਰਕਾਰ ਨੇ ਇਸ ਦੀਵਾਰ ਨੂੰ ਢਾਹ ਕੇ ਬਿਨਾਂ ਆਈਲੈਟਸ ਵਰਕ ਪਰਮਿਟ ਦਾ ਝੰਡਾ ਲਹਿਰਾ ਦਿੱਤਾ ਹੈ। ਇਹ ਫੈਸਲਾ 1 ਅਪ੍ਰੈਲ ਤੋਂ ਲਾਗੂ ਹੋਣ ਕਾਰਨ ਪੰਜਾਬੀ ਕਮਿਊਨਿਟੀ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ ਹੈ। ਇਸ ਨਵੇਂ ਨਿਯਮ ਅਨੁਸਾਰ ਜੋ ਵਿਦਿਆਰਥੀ ਅਲਬਰਟਾ ਦੇ ਮਾਨਤਾ ਪ੍ਰਾਪਤ ਸੰਸਥਾਵਾਂ ਵਿੱਚ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ ਹੁਣ ਵਰਕ ਪਰਮਿਟ ਲਈ ਆਈਲੈਟਸ ਦੇ ਉੱਚ ਬੈਂਡ ਸਕੋਰ ਦੀ ਲੋੜ ਨਹੀਂ ਰਹੀ। ਇਹ ਕਦਮ ਖਾਸਕਰ ਉਹਨਾਂ ਪੰਜਾਬੀ ਵਿਦਿਆਰਥੀਆਂ ਲਈ ਵਰਦਾਨ ਸਾਬਿਤ ਹੋਇਆ ਏ, ਜੋ ਅੰਗਰੇਜ਼ੀ ਟੈਸਟਾਂ ਵਿੱਚ ਬਾਰ-ਬਾਰ ਨਾਕਾਮ ਹੋਣ ਕਾਰਨ ਨਿਰਾਸ਼ ਹੋ ਚੁੱਕੇ ਸਨ। ਹੁਣ ਉਹਨਾਂ ਨੂੰ ਕੈਨੇਡਾ ਵਿੱਚ ਕੰਮ ਕਰਨ ਅਤੇ ਅਨੁਭਵ ਹਾਸਲ ਕਰਨ ਦਾ ਸੁਨਹਿਰੀ ਮੌਕਾ ਮਿਲ ਗਿਆ ਏ। ਸਰਕਾਰ ਦਾ ਇਹ ਫੈਸਲਾ ਨਾ ਸਿਰਫ ਵਿਦਿਆਰਥੀਆਂ ਬਲਕਿ ਕੈਨੇਡਾ ਦੀ ਆਰਥਿਕਤਾ ਲਈ ਵੀ ਫਾਇਦੇਮੰਦ ਏ, ਕਿਉਂਕਿ ਇਸ ਨਾਲ ਹੁਨਰਮੰਦ ਕਰਮਚਾਰੀਆਂ ਦੀ ਘਾਟ ਪੂਰੀ ਹੋਵੇਗੀ। ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਮੰਤਰੀ ਰੇਚਲ ਬੈਂਦਿਅਨ ਨੇ ਫ੍ਰੈਂਚ ਭਾਸ਼ਾ ਨੂੰ ਬਚਾਉਣ ਅਤੇ ਵਧਾਵਾ ਦੇਣ ਲਈ 3 ਕਰੋੜ 10 ਲੱਖ ਡਾਲਰ ਦੀ ਭਾਰੀ ਰਕਮ ਦਾ ਐਲਾਨ ਕੀਤਾ ਹੈ। ਇਹ ਪੈਸਾ ਫ੍ਰੈਂਚ ਭਾਸ਼ੀ ਨਵਾਗਮਨਕਾਰੀਆਂ ਨੂੰ ਸਿਖਲਾਈ, ਰੋਜ਼ਗਾਰ ਅਤੇ ਸਮਾਜਿਕ ਸਹਾਇਤਾ ਦੇਣ ਲਈ ਵਰਤਿਆ ਜਾਵੇਗਾ। ਇਸ ਤੋਂ ਇਲਾਵਾ ਫ੍ਰੈਂਚ ਬੋਲਣ ਵਾਲੇ ਵਿਦਿਆਰਥੀਆਂ ਲਈ PR ਸਥਾਈ ਨਿਵਾਸ ਦੀ ਪ੍ਰਕਿਰਿਆ ਨੂੰ ਹੋਰ ਆਸਾਨ ਬਣਾ ਦਿੱਤਾ ਗਿਆ ਹੈ। ਜੇਕਰ ਕੋਈ ਵਿਦਿਆਰਥੀ ਫ੍ਰੈਂਚ ਭਾਸ਼ਾ ਵਿੱਚ CLB5 ਦਾ ਸਕੋਰ ਹਾਸਲ ਕਰ ਲੈਂਦਾ ਹੈ, ਤਾਂ ਉਸ ਦੀ PR ਅਰਜ਼ੀ ਨੂੰ ਤਰਜੀਹੀ ਆਧਾਰ ਤੇ ਸੰਭਾਲਿਆ ਜਾਵੇਗਾ। ਇਹ ਨੀਤੀ ਨਾ ਸਿਰਫ ਕੈਨੇਡਾ ਦੀ ਦੁਭਾਸ਼ੀ ਪਛਾਣ ਨੂੰ ਮਜ਼ਬੂਤ ਕਰੇਗੀ, ਸਗੋਂ ਪੰਜਾਬੀ ਵਿਦਿਆਰਥੀਆਂ ਲਈ ਵੀ ਨਵੇਂ ਦਰਵਾਜ਼ੇ ਖੋਲ੍ਹੇਗੀ। ਇਹ ਤਬਦੀਲੀਆਂ ਪੰਜਾਬੀ ਵਿਦਿਆਰਥੀਆਂ ਲਈ ਦੋਹਰੀ ਜਿੱਤ ਦਾ ਸੁਨੇਹਾ ਲੈ ਕੇ ਆਈਆਂ ਨੇ। ਪਹਿਲਾ, ਅਲਬਰਟਾ ਵਿੱਚ ਆਈਲੈਟਸ ਦੀ ਲੋੜ ਖਤਮ ਹੋਣ ਨਾਲ ਉਹਨਾਂ ਨੂੰ ਕੈਨੇਡਾ ਵਿੱਚ ਕਦਮ ਰੱਖਣ ਲਈ ਸੌਖ ਹੋਵੇਗੀ। ਦੂਜੇ, ਫ੍ਰੈਂਚ ਸਿੱਖਣ ਵਾਲੇ ਵਿਦਿਆਰਥੀ ਆਪਣੇ PR ਦੀ ਪ੍ਰਕਿਰਿਆ ਨੂੰ ਤੇਜ਼ ਕਰ ਸਕਣਗੇ। ਮੰਨ ਲਓ ਜੇਕਰ ਤੁਸੀਂ ਅਲਬਰਟਾ ਵਿੱਚ ਪੜ੍ਹਦੇ ਹੋ ਅਤੇ ਫ੍ਰੈਂਚ ਵਿੱਚ CLB5 score ਪ੍ਰਾਪਤ ਕਰ ਲੈਂਦੇ ਹੋ, ਤਾਂ ਤੁਹਾਡੀ PR ਅਰਜ਼ੀ ਨੂੰ ਪਹਿਲਾਂ ਪਹਿਲ ਟਰੀਟ ਕੀਤਾ ਜਾਵੇਗਾ। ਇਹ ਸੰਭਾਵਨਾ ਹੀ ਵਿਦਿਆਰਥੀਆਂ ਦੇ ਦਿਲਾਂ ਵਿੱਚ ਇੱਕ ਨਵੀਂ ਉਮੰਗ ਭਰ ਦਿੰਦੀ ਏ। ਹਾਲਾਂਕਿ ਇਹ ਨੀਤੀਆਂ ਪੰਜਾਬੀ ਵਿਦਿਆਰਥੀਆਂ ਲਈ ਸੁਨਹਿਰੀ ਅਵਸਰ ਪੇਸ਼ ਕਰਦੀਆਂ ਨੇ, ਪਰ ਇਹਨਾਂ ਦਾ ਲਾਭ ਉਠਾਉਣ ਲਈ ਸਮਝਦਾਰੀ ਅਤੇ ਤਿਆਰੀ ਦੀ ਲੋੜ ਹੈ। ਕੁਝ ਏਜੰਟ ਇਹਨਾਂ ਨਵੇਂ ਨਿਯਮਾਂ ਦਾ ਗਲਤ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਸਕਦੇ ਨੇ। ਇਸ ਲਈ ਵਿਦਿਆਰਥੀਆਂ ਨੂੰ ਸਿੱਧੇ ਸਰਕਾਰੀ ਵੈੱਬਸਾਈਟਾਂ ਜਾਂ ਭਰੋਸੇਮੰਦ ਸਲਾਹਕਾਰਾਂ ਤੋਂ ਹੀ ਜਾਣਕਾਰੀ ਲੈਣੀ ਚਾਹੀਦੀ ਹੈ। ਯਾਦ ਰੱਖੋ, ਕੈਨੇਡਾ ਦੀਆਂ ਨੀਤੀਆਂ ਵਿੱਚ ਅਚਾਨਕ ਤਬਦੀਲੀਆਂ ਹੋ ਸਕਦੀਆਂ ਨੇ, ਇਸ ਲਈ ਸਮੇਂ ਦੀ ਕਦਰ ਕਰੋ। ਜੇਕਰ ਤੁਸੀਂ ਕੈਨੇਡਾ ਵਿੱਚ ਪੜ੍ਹਾਈ ਜਾਂ PR ਦਾ ਸੁਪਨਾ ਦੇਖ ਰਹੇ ਹੋ, ਤਾਂ ਇਹ ਸਮਾਂ ਹੁਸ਼ਿਆਰੀ ਨਾਲ ਫੈਸਲੇ ਲੈਣ ਦਾ ਹੈ। ਅਲਬਰਟਾ ਦੇ ਨਵੇਂ ਨਿਯਮਾਂ ਅਤੇ ਫ੍ਰੈਂਚ ਭਾਸ਼ਾ ਦੇ ਮੌਕਿਆਂ ਬਾਰੇ ਡਿਟੇਲਡ ਜਾਣਕਾਰੀ ਇਕੱਠੀ ਕਰੋ। ਫ੍ਰੈਂਚ ਸਿੱਖਣ ਲਈ ਆਨਲਾਈਨ ਕੋਰਸਾਂ ਜਾਂ ਸਥਾਨਕ ਭਾਸ਼ਾ ਸਕੂਲਾਂ ਨਾਲ ਜੁੜੋ। ਯਾਦ ਰੱਖੋ, ਹਰ ਮਹਾਨ ਸਫ਼ਰ ਦੀ ਸ਼ੁਰੂਆਤ ਇੱਕ ਛੋਟੇ ਕਦਮ ਨਾਲ ਹੁੰਦੀ ਏ। ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦਾ ਸਮਾਂ ਆ ਗਿਆ ਹੈ। ਇਹ ਜਾਣਕਾਰੀ ਹਰ ਉਸ ਪੰਜਾਬੀ ਤੱਕ ਪਹੁੰਚਾਓ ਜੋ ਕੈਨੇਡਾ ਦੇ ਸੁਪਨੇ ਦੇਖਦਾ ਹੈ। ਇੱਕ WhatsApp message ਜਾਂ ਸੋਸ਼ਲ ਮੀਡੀਆ ਪੋਸਟ ਕਈਆਂ ਦੀ ਜ਼ਿੰਦਗੀ ਬਦਲ ਸਕਦੀ ਏ। ਵਾਹਿਗੁਰੂ ਮਿਹਰ ਕਰੇ, ਤੁਹਾਡੀ ਮਿਹਨਤ ਰੰਗ ਲਿਆਵੇ।